ਮੈਂ ਇੱਥੋਂ ਲੰਘ ਰਿਹਾ ਸੀ, ਮੈਨੂੰ ਨਾ ਰੋਡ ਤੇ ਜਾਂਦੇ ਹੋਏ ਇਹ ਪਤਾ ਨਹੀਂ ਕਿਹੜਾ ਬੰਦਾ ਹੈ ਜੀ, ਬਹੁਤ ਗੁੱਸਾ ਆਇਆ ਇਸ ਬੰਦੇ ਤੇ ਜਦੋਂ ਮੈਂ ਇਹ ਚੀਜ਼ਾਂ ਦੇਖੀਆਂ। ਇੱਥੇ ਮੇਨ ਰੋਡ ਤੇ ਮੂਰਤੀਆਂ ਕਿਸੇ ਨੇ ਬਣਾ ਕੇ ਸੁੱਟੀਆਂ ਆ ਤੇ ਇਸ ਦਾ ਦੇਖੋ ਕਿੱਦਾਂ ਅਨਾਦਰ ਕੀਤਾ ਜਾ ਰਿਹਾ ਮੂਰਤੀਆਂ। ਦੇਖੋ ਜੀ, ਇੱਥੇ ਤਰ੍ਹਾਂ ਤਰ੍ਹਾਂ ਦੀਆਂ ਮੂਰਤੀਆਂ, ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣਾ ਕੇ ਉਸਨੇ ਇਸ ਜਗ੍ਹਾ ਤੇ ਰੱਖ ਦਿੱਤੀਆਂ ਸੜਕ ਦੇ ਨਾਲ ਹੀ। ਇਹ ਆਲੇ ਦੁਆਲੇ ਦੇਖੋ ਕਿੰਨਾ ਗੰਦ, ਕੂੜਾ ਕਰਕਟ ਵੀ ਆ। ਦੇਖੋ ਤੇ ਭੋਲੇਨਾਥ ਜੀ ਦੀ ਮੂਰਤੀ ਆ ਤੇ ਹੋਰ ਹਨੂਮਾਨ ਜੀ ਦੀ ਮੂਰਤੀ ਆ, ਹੋਰ ਵੀ ਕਈ ਤਰ੍ਹਾਂ ਦੀਆਂ ਮੂਰਤੀਆਂ ਇੱਥੇ ਬਣਾ ਕੇ ਉਸਨੇ ਸੜਕ ਤੇ ਬੇਕਾਰ, ਜਿੱਦਾਂ ਇੱਕ ਨਾ ਜਿੱਦਾਂ ਬੇਕਾਰ ਚੀਜ਼ ਹੁੰਦੀ, ਉੱਦਾਂ ਅਨਾਦਰ ਕੀਤਾ ਮੂਰਤੀਆਂ ਦਾ ਇਸ ਬੰਦੇ ਨੇ। ਇਹ ਬੰਦਾ ਪਤਾ ਨਹੀਂ ਆ, ਇਸ ਬੰਦੇ ਨੇ ਆਪਣਾ ਕੰਟੈਕਟ ਨੰਬਰ ਵੀ ਦਿੱਤਾ ਆ। ਇਹ ਦੇਖੋ ਜੀ, ਇਹ ਫੌਜੀ ਆ, ਕਿੱਦਾਂ ਕਿਹੜੀ ਹਾਲਤ ਇਹਦਾ ਸਟੈਚੂ ਬਣਾ ਕੇ ਉਸਨੇ ਆ ਦੇਖੋ ਕਿੱਦਾਂ ਸਿੱਟਿਆ ਪਿਆ ਆ। ਉਹ ਬੰਦਾ ਪਤਾ ਨਹੀਂ ਕਿਹੜਾ, ਮੈਨੂੰ ਇਹ ਨਾ ਗੁੱਸਾ ਲੱਗਾ ਜੀ ਇਹ ਜਦੋਂ ਮੈਂ ਇਹ ਇੱਥੇ ਦੇਖਿਆ, ਮੈਂ ਰੋਡ ਤੇ ਲੰਘ ਰਿਹਾ ਸੀ, ਮੂਰਤੀਆਂ ਇੱਦਾਂ ਹੀ ਸੜਕ ਦੇ ਨਾਲ ਹੀ ਸੁੱਟੀਆਂ ਪਈਆਂ। ਉੱਦਾਂ ਬੰਦਾ ਕਾਰੋਬਾਰ ਕਰਦਾ, ਤੁਸੀਂ ਅਗਰ ਕੋਈ ਮੂਰਤੀ ਬਣਾਉਂਦੇ ਆ ਤਾਂ ਉਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਵੀ ਤੁਹਾਡੀ ਆ। ਇਸ ਦੀ ਬੇਅਦਬੀ ਕੀਤੀ ਆ। ਆ ਤੁਸੀਂ ਦੇਖੋ ਕਿ ਸੜਕ ਦੇ ਨਾਲ ਇਹ ਰਸਤਾ ਮੈਂ ਤੁਹਾਨੂੰ ਦੱਸੂਗਾ ਕਿ ਕਿੱਥੇ ਆ। ਇਹ ਮੇਨ ਰੋਡ ਦੇ ਨਾਲ ਹੀ ਦੇਖੋ ਕਿੱਦਾਂ ਮੂਰਤੀਆਂ ਸਿੱਟੀਆਂ ਵਾ ਉਹਨਾਂ ਬੰਦੇ ਨੇ। ਉੱਦਾਂ ਬੰਦਾ ਕਾਰੋਬਾਰ ਕਰਦਾ ਆ, ਲੋਕ ਆਂਦੇ ਜਾਂਦੇ, ਕਿਸੇ ਦਾ ਧਿਆਨ ਨਹੀਂ ਆ ਇੱਥੇ। ਤੁਸੀਂ ਆਪ ਦੇਖੋ, ਆ ਦੇਖੋ, ਆ ਬੰਦੇ ਨੇ ਆਪਣਾ ਨੰਬਰ ਦਿੱਤਾ ਵਾ, ਸੰਪਰਕ ਕਰੇ, ਪਰ ਉਹ ਬੰਦਾ ਪਤਾ ਨਹੀਂ ਕਿਹਦਾ ਨੰਬਰ ਆ ਇਹ, ਕੌਣ ਕਿੱਥੇ ਦਾ ਬੰਦਾ ਪਤਾ ਹੀ ਨਹੀਂ। ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣਾ ਬਣਾ ਕੇ ਐਦਾਂ ਹੀ ਸਿੱਟੀਆਂ ਵਾ। ਕਿੰਨਾ ਨੁਕਸਾਨ ਹੋ ਰਿਹਾ, ਕੋਈ ਕਿਸ ਤਰ੍ਹਾਂ ਦੀ ਕੋਈ ਬੇਅਦਬੀ ਹੋਰ ਕਰ ਦੇਵੇ। ਆ ਦੇਖੋ ਪਈਆਂ ਆ ਮੂਰਤੀਆਂ, ਆ ਕਿੱਦਾਂ ਸਿੱਟੀਆਂ ਵਾ ਦੇਵੀ ਦੇਵਤਿਆਂ ਦੀਆਂ ਟੁੱਟੀਆਂ ਹੋਈਆਂ ਮੂਰਤੀਆਂ, ਖੰਡਤ ਮੂਰਤੀਆਂ, ਸਾਰਾ ਕੁਝ ਐਦਾਂ ਹੀ ਸਿੱਟ ਗਿਆ ਵਾ ਬੰਦਾ ਬੇਕਾਰ। ਬਹੁਤ ਹੀ ਗੁੱਸਾ ਆਂਦਾ। ਤੁਸੀਂ ਵੀ ਅਗਰ ਲੰਘਦੇ ਹੋ, ਤੁਸੀਂ ਵੀ ਦੇਖੀਆਂ ਹੋਣਗੀਆਂ।